ਇੱਕ ਲੱਖ ਦਸ ਹਜ਼ਾਰ ਨਾਮ ਹੋਇਆ ਸੀ
ਵਾਰਨੇ ਦਾ।
ਬਾਹਰਨੇ ਦਾ। ਇਹ ਗੱਲ ਸੱਚ ਹੈ, ਇਸ ਸਤਾਨਵੇਂ ਦੀ ਹੋਊ, ਸਤਾਨਵੇਂ ਅਠਾਨਵੇਂ ਦੀ ਗੱਲ ਹੈ ਉਹ, ਕਿਉਂਕਿ ਬਾਈ ਅੱਕ ਗਿਆ ਸੀਗਾ, ਕਹਿੰਦਾ ਵੀ ਮੈਂ ਤੁਸੀਂ ਨੋਟ ਬੰਦ ਕਰੋ ਮੈਂ ਫੇਰ ਗਾਊਂਗਾ।
ਕਿਹੜੇ ਸੰਨ ਕਿਹੜੇ ਸੰਨ ਦੀ ਗੱਲ ਹੈ? ਹੂੰ ਹੂੰ
ਉਹ ਕਹਿੰਦੇ ਜਦੋਂ ਸਾਡੇ ਕੋਲ ਮੁੱਕ ਗਏ ਤਾਂ ਉਦੋਂ ਗਾਉਣੋਂ ਹਟ ਜੀ।
ਅੱਛਾ।
ਬੈਗ ਤਿੰਨ ਭਰ ਕੇ ਲਿਆਏ ਸੀ, ਸਾਡੇ ਢੋਲਕ ਵਾਲੇ ਦੋ ਹੁੰਦੇ ਸੀ, ਇੱਕ ਉਹ ਉਠਾ ਲਿਆ, ਮੈਂ ਘੜੇ ਵਾਲਾ ਉਠਾ ਲਿਆ, ਚੁੱਕ ਪੈਣ ਵਾਲੀ ਹੋਈ ਸਾਡੇ ਤਿੰਨ ਬੰਦਿਆਂ ਦੇ, ਸਿੱਧੇ ਨਹੀਂ ਹੋਣ ਦਿੱਤਾ ਸਾਨੂੰ ਪੈਸੇ ਚੁੱਕਦਿਆਂ ਦੇ।
ਹਾਂ। ਹੂੰ ਪੈਸੇ ਇਕੱਠੇ। ਅੱਛਾ।
ਇਹ ਸੱਚ ਗੱਲ ਹੈ ਜੀ, ਕਿਉਂਕਿ ਕੀ ਹੋਇਆ ਜੇ ਬਾਈ ਜੀ ਨਹੀਂ ਹੈਗੇ, ਬਾਕੀ ਸਾਡੇ ਸਾਰੇ ਸਾਡੀ ਟੀਮ ਤਾਂ ਹੈਗੀ ਨਾ।
ਹੂੰ
ਜੇ ਮੇਰੀ ਗੱਲ ਝੂਠ ਹੋਵੇ ਮੈਨੂੰ ਟੋਕਣਗੇ ਤਾਂ ਹੈਗੇ।
ਹਾਂ
ਇਹ ਗੱਲ ਸੱਚ ਹੈ।
ਹਾਂ ਹੂੰ
ਮਚਾਕੀ ਪਿੰਡ ਸੀ ਪਤਾ ਨਹੀਂ, ਹਾਂ ਫਰੀਦਕੋਟ ਕੋਲੇ ਸੀ, ਇਹ ਮੈਨੂੰ ਪੱਕਾ ਪਤਾ ਹੈ।
ਹੂੰ
ਮੇਰੇ ਯਾਦ ਆ ਉਹ ਪ੍ਰੋਗਰਾਮ ਤਾਂ ਭੁੱਲ ਇੱਦਾਂ ਤਾਂ ਭੁੱਲਦੇ ਨਹੀਂ, ਬਹੁਤ ਜ਼ਿਆਦਾ ਹੋਇਆ ਸੀ।
ਹੂੰ। ਅੱਛਾ, ਵਿਦੇਸ਼ਾਂ ਦੇ ਕਿੰਨੇ ਟੂਰ ਸੀ ਬਾਈ ਹੋਰ ਨੇ?
ਤਿੰਨ, ਪਹਿਲੀ ਵਾਰ ਕੈਨੇਡਾ ਗਏ ਸੀ, ਦੂਜੀ ਵਾਰ ਦੋ ਵਾਰ ਅਮਰੀਕਾ।
ਕਿਹੜਾ ਕਿਹੜਾ? ਹੂੰ ਦੋ ਵਾਰ ਅਮਰੀਕਾ।
ਹਾਂ
ਉਸ ਤੋਂ ਬਾਅਦ ਵੀ ਕੁਝ ਸੀਗੇ ਕਿ ਨਹੀਂ?
ਇਹ ਹੈਗੇ ਸੀ ਪਰ ਉਮਰ ਨਹੀਂ ਸੀ,
ਹੂੰ
ਹੈਗੇ ਸੀ, ਬਹੁਤ ਡਿਮਾਂਡ ਸੀ। ਉੱਥੇ ਇੱਕ ਹਾਲ ਹੈ ਜੀ,
ਹੂੰ
ਉਦੋਂ ਗੱਲਾਂ ਕਰਦੇ ਹੁੰਦੇ ਸੀ, ਉਹ ਹਾਲ ਭਰਦਾ ਨਹੀਂ ਸੀ ਕਿਸੇ ਕਲਾਕਾਰ ਤੋਂ।
ਅੱਛਾ।
ਪਹਿਲਾਂ ਭਰਿਆ ਸੀ ਉਹ ਅਮਿਤਾਭ ਬੱਚਨ ਜੀ ਨੇ, ਫਿਰ ਧਰਮਿੰਦਰ ਜੀ ਨੇ, ਤੀਜੀ ਵਾਰ ਗੁਰਦਾਸ ਜੀ ਨੇ, ਚੌਥੀ ਵਾਰ ਭਰਿਆ ਸੀ ਤੂਤਕ ਤੂਤੀਆਂ ਵਾਲੇ ਮਲਕੀਤ ਜੀ ਨੇ, ਹਾਂ ਪੰਜਵੀਂ ਵਾਰ ਦਲੇਰ ਦਲੇਰ ਮਹਿੰਦੀ ਸਾਡੇ ਤੋਂ ਬਾਅਦ ਚ ਆਈ ਨੇ, ਪੰਜਵੀਂ ਵਾਰ ਬਾਈ ਮੇਜਰ ਨੇ ਭਰਿਆ ਸੀ, ਤਿੰਨ ਸੌ ਬੰਦਾ ਖੜਾ ਸੀਗਾ।
ਹੂੰ ਹੂੰ ਵਕੀਲ। ਹੂੰ ਅੱਛਾ।
ਉਹਨਾਂ ਨੇ ਬੁਕਿੰਗ ਬੰਦ ਕਰਤੀ ਸੀ ਵੀ ਮਤਲਬ ਕਿ ਸੀਟਾਂ ਹੈ ਨਹੀਂ, ਕਹਿੰਦੇ ਅਸੀਂ ਖੜਕੀ ਤੇ ਸੁਣ ਲਾਂਗੇ। ਇਹ ਵਾਰਡਿੰਗ ਫੂਲ ਵਾਲੇ ਕਾਕੇ ਦੀ ਹੈ, ਉਹ ਨਾਲ ਗਿਆ ਸੀਗਾ,
ਉਥੇ ਬਾਹਰ।
ਬਾਹਰ ਨਾਲ ਗਏ ਸੀ,
ਹੂੰ
ਉਹਦੀ ਵਾਰਡਿੰਗ ਹੈ। ਉਹਦੇ ਆਦੇ ਮੂੰਹੋਂ ਕਹਿੰਦਾ ਬਾਈ ਮਾਮੇ, ਉਹ ਨਾ ਮਾਮਾ ਜੀ ਕਹਿੰਦੇ ਸੀ ਨਾ ਫੂਲਾ ਕਾਕੇ ਮਾਮਾ ਭਾਣਜਾ ਜੀ ਰਿਸ਼ਤੇ 'ਚ, ਕਹਿੰਦਾ ਵੀ ਮਾਮੇ ਨੇ ਤਿੰਨ ਸੌ ਬੰਦਾ ਖੜਾਤਾ ਸੀ, ਉਹਦੇ ਵਿੱਚ ਖੜਾ ਸੀ, ਉਹ ਭਰਿਆ।
ਹੂੰ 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 ਹੂੰ
ਕਹਿੰਦਾ ਜਦੋਂ ਕਹਿੰਦਾ ਇੱਕ ਵਾਰੀ ਮੂੰਹ ਚੋਂ ਕਹਿੰਦੇ ਉਹਦੇ ਗਲ ਨੂੰ ਮੈਂ ਗਾਨੀ, ਬਸ ਇੰਨਾ ਕਹਿ ਕੇ ਮੈਂ ਉਹ ਤਾਂ ਫਿਰ ਬਾਅਦ ਤਾਂ ਕਿਸੇ ਨੂੰ ਸਮਝ ਨਹੀਂ ਆਉਂਦੀ ਸੀ, ਲੋਕ ਰੌਲਾ ਹੀ ਪਾਉਣ ਲੱਗ ਜਾਂਦੇ ਸੀਗੇ, ਬਸ ਇੰਨੇ ਹੀ ਕਹਿੰਦੇ ਸੀ।
ਅੱਛਾ।
ਬਸ ਉਹਦੇ ਬਾਅਦ ਤਾਂ ਫਿਰ ਚੀਕਾਂ ਪੈ ਜਾਂਦੀਆਂ। ਕਹਿੰਦਾ
ਹੂੰ। ਅੱਛਾ, ਆਪ ਤਾਂ ਹੀ ਲਿਖਦੇ ਸੀ ਜਾਂ ਲਿਖਦੇ ਲੁਖਦੇ ਸੀ ਆਪ?
ਨਾ
ਕੁਝ ਵੀ ਨਹੀਂ, ਕਦੇ ਨਹੀਂ ਲਿਖਿਆ?
ਲਿਖਦੇ ਨਹੀਂ ਸੀ, ਇਮਾਨਦਾਰੀ ਇੰਨੀ ਸੀ, ਡਾਕ 'ਚ ਆਏ ਹੋਏ ਗੀਤ ਕਰਵਾਏ ਨੇ,
ਹਾਂ। ਹੂੰ ਅੱਛਾ, ਨਾਮ ਹੀ ਨਹੀਂ ਬਦਲਿਆ ਜਿਹਦਾ ਹੁੰਦਾ ਸੀ ਉਹਦਾ।
ਮਤਲਬ ਹੀ ਨਹੀਂ, ਖਿਲਾਫ ਸੀ ਇਸ ਗੱਲ ਦੇ।
ਹੂੰ ਹੂੰ
ਇੱਕ ਵਾਰੀ ਹੋਇਆ ਸੀ, ਰੱਜ ਕੇ ਪੈਸੇ ਦਿੱਤੇ ਆ ਕੰਪਨੀਆਂ ਨੇ ਬਾਈ ਨੂੰ,
ਅੱਛਾ।
ਰੱਜ ਕੇ, ਸਾਤੋਂ ਸਾਂਭ ਨਹੀਂ ਹੋਏ।
ਅੱਛਾ ਜੀ।
ਸਾਨੂੰ ਸਾਨੂੰ ਐਂ ਸੀ ਵੀ ਇਹ ਤਾਂ ਰੋਜ਼ ਹੀ ਆਇਆ ਆਇਆ ਕਰਨਗੇ।
ਹਾਂ
ਸਾਨੂੰ ਅਸੀਂ ਬਲਕਿ ਵੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੂੰ ਵੀ ਆਪਾਂ ਇਹਨਾਂ ਨੂੰ ਮਤਲਬ ਕਿ ਵੀ ਚਲੋ ਵੀ ਕੋਈ ਆ ਆ ਗਿਆ ਕੋਈ ਗਰੀਬ, ਪਤਾ ਨਹੀਂ ਉਹਨਾਂ ਦੇ ਕਰਮਾਂ ਦੀ ਕੋਈ ਗਰੀਬ ਗੁਰਬਾ ਆ ਗਿਆ,
ਹਾਂ
ਲੈ ਦੇ ਦਿਓ ਯਾਰ ਸੌ ਰੁਪਈਆ ਦੇ ਦਿਓ, ਕੋਈ ਗੱਲ ਨਹੀਂ। ਇੱਕ ਤੁਹਾਨੂੰ ਐਗਜ਼ਾਮਪਲ ਦਿੰਦਾ ਜੀ,
ਜੀ।
ਸਾਡੇ ਗੁਆਂਢ ਦੇ ਵਿੱਚ ਰਾਮਪੁਰ ਇੱਕ ਪ੍ਰਵਾਸੀ ਪਰਿਵਾਰ ਰਹਿੰਦਾ ਸੀ, ਉਸ ਵੇਲੇ ਦੀ ਗੱਲ ਹੈ।
ਉਸ ਵੇਲੇ ਦੀ ਗੱਲ ਆ
ਉਹ ਪ੍ਰਵਾਸੀ ਪਰਿਵਾਰ ਦੇ ਘਰ ਵਾਲੀ ਕੋਲ ਪ੍ਰੈਗਨੈਂਟ ਸੀ, ਬੱਚਾ ਹੋਣਾ ਸੀ।
ਜੀ।
ਉਹ ਪ੍ਰਵਾਸੀ ਪੁੱਛਦਾ ਫਿਰਦਾ ਯਾਰ ਮੇਰੇ ਘਰ ਵਾਲੀ ਨੂੰ ਹਸਪਤਾਲ ਲਿਜਾਣਾ, ਹਸਪਤਾਲ ਲਿਜਾਣਾ, ਹਸਪਤਾਲ ਲਿਜਾਣਾ।
ਹੂੰ।
ਬਾਈ ਕੋਲ ਆ ਗਿਆ,
ਹੂੰ।
ਭਾਈ ਜੀ ਹਸਪਤਾਲ ਲੈ ਜਾਣਾ, ਬੱਚਾ ਹੋਣੇ ਵਾਲਾ ਗੱਲ ਹੋ ਕਹਿੰਦਾ ਕੋਈ ਨਾ। ਅੰਦਰੋਂ ਪੈਸੇ ਚੱਕੇ, ਆਪ ਹੀ ਜੈਨ ਗੱਡੀ ਦੇ ਵਿੱਚ ਬਿਠਾਈ, ਆਪ ਹੀ ਹਸਪਤਾਲ ਲੈ ਗਏ। ਉਹਦੇ ਮੁੰਡਾ ਹੋਇਆ।
ਹੂੰ।
ਦੂਜੇ ਦਿਨ ਭਾਬੀ ਜੀ ਰੋਟੀ ਲੈ ਕੇ ਆ ਉਹਦੇ ਘਰੋਂ ਉੱਥੇ ਫੜਾ ਕੇ ਆਏ ਤੇ ਫਿਰ ਛੁੱਟੀ ਮਿਲ ਗਈ।
ਹਾਂ ਹਾਂ।
ਫਿਰ ਵੀ ਰੋਟੀ ਟੁੱਕ ਆਪਣੇ ਘਰੋਂ ਦਿੰਦਾ ਰਿਹਾ।
ਹੂੰ।
ਤੇ ਇੱਕ ਬਹੁਤ ਵੱਡੀ ਹਕੀਕਤ ਹੈ ਇਹ, ਉਹਨਾਂ ਨਾਲ ਬਹੁਤ ਮੋਹ ਬਣ ਗਿਆ।
ਜੀ।
ਜਦੋਂ ਬਾਈ ਜੀ ਦੁਨੀਆ ਤੋਂ ਚਲੇ ਗਏ, ਜਦੋਂ ਭੋਗ ਪੈ ਗਿਆ, ਉਹਨਾਂ ਨੇ ਵੀ ਆਪਣਾ ਬੋਰੀਆ ਬਿਸਤਰਾ ਬੰਨ੍ਹ ਲਿਆ।
ਹੂੰ। ਹੂੰ। ਅੱਛਾ ਜੀ।
ਪੁੱਛਿਆ ਵੀ ਕਿਉਂ ਤੁਸੀਂ ਕਿਉਂ ਜਾ ਰਹੇ ਹੋ? ਕਹਿੰਦੇ ਸਾਡਾ ਤਾਂ ਰੱਬ ਹੀ ਨਹੀਂ, ਜਦੋਂ ਸਾਡਾ ਰੱਬ ਨਹੀਂ ਰਿਹਾ ਸਾਡਾ ਜੀ ਨਹੀਂ ਲੱਗਦਾ ਕਹਿੰਦੇ ਇੱਥੇ ਬਸ। ਅਸੀਂ ਜਦੋਂ ਉਹਦੇ ਘਰੋਂ ਨਹੀਂ ਝਾਕਿਆ ਕਰਾਂਗੇ ਉਹਦੀ ਯਾਦ ਆਊਗੀ।
ਕਿਆ ਬਾਤ ਹੈ। ਹੂੰ।
ਉਹਨਾਂ ਟਾਈਮਾਂ 'ਚ ਪੰਜ ਹਜ਼ਾਰ ਲੱਗਿਆ ਹੋਊ, ਸੱਤ ਲੱਗਿਆ ਹੋਊ, ਚਲੋ ਜੋ ਵੀ ਲੱਗਿਆ,
ਹੂੰ।
ਸਾਰੇ ਬਾਈ ਜੀ ਨੇ ਉਹਦੇ ਕੋਲੋਂ ਲਾਏ, ਆਪ ਲੈ ਕੇ ਗਿਆ, ਛੁੱਟੀ ਵਾਲੇ ਦਿਨ ਲੈ ਕੇ ਆਏ, ਘਰੋਂ ਰੋਟੀ ਜਾਂਦੀ ਰਹੀ ਜਿੰਨਾ ਚਿਰ ਉਹ ਪਕਾਉਣ ਨਹੀਂ ਲੱਗੀ, ਮਹੀਨਾ ਸਵਾ ਮਹੀਨਾ ਘਰੋਂ ਜਾਂਦਾ ਰਿਹਾ। ਸਾਰਾ ਕੁਛ ਜਿਹੜਾ ਆਪਾਂ ਉਹਨਾਂ ਕੁੜੀ ਕੁੜੀਆਂ ਬੁੜੀਆਂ ਨੂੰ ਜਾਪੇ ਬੜੇ ਘਿਓ ਘਰ ਰਲਾ ਕੇ ਦਿੰਦੇ ਹਾਂ, ਸਭ ਆਪਣੇ ਹੋਏ।
ਹੂੰ।
ਉਹ ਕਹਿੰਦੇ ਉਹ ਕਹਿੰਦੇ ਸਾਡਾ ਜੀ ਨਹੀਂ ਲੱਗਣਾ, ਕਹਿੰਦੇ ਹੁਣ ਸਾਡੇ ਤੋਂ ਰਹਿ ਕੋਲ ਕੀ ਗਿਆ ਸਾਡਾ, ਇਹਦੇ ਸਹਾਰੇ ਤਾਂ ਅਸੀਂ ਕਹਿੰਦੇ ਇੱਥੇ ਰਹਿੰਦੇ ਸੀ, ਬਹੁਤ ਵੱਡਾ ਸਹਾਰਾ ਸੀ ਸਾਨੂੰ।
ਕਿਆ ਬਾਤ। ਹੂੰ।
ਹੁਣ ਪੁੱਛਿਆ ਵੀ ਜਾਓਗੇ ਕਿੱਥੇ? ਕਹਿੰਦੇ ਬਸ ਇੱਥੇ ਨਹੀਂ ਰਹਿੰਦੇ, ਕਿਤੇ ਮਰਜ਼ੀ ਜਾਈਏ। ਮੁੜ ਕੇ ਨਾ ਉਹ ਮਿਲੇ ਨੇ, ਨਾ ਉਹ ਆਏ ਨੇ, ਨਾ ਰਾਮਪੁਰੇ 'ਚ ਪੈਰ ਪਾਇਆ ਉਹਨਾਂ ਨੇ।
ਹੂੰ। ਅੱਛਾ। ਉਦੋਂ ਬਾਅਦ ਨਹੀਂ ਆਏ।
ਉਹ ਕਹਿੰਦੇ ਨਾ ਅਸੀਂ ਇੱਥੇ ਸ਼ਹਿਰ 'ਚ ਨਹੀਂ ਆਉਂਦੇ ਹੁਣ ਇਸ ਵਿੱਚ।
ਹੂੰ।